ਕਿ ਜੋ ਸਾਡੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਇੰਟਰਸੈਕਟਰਲ ਮੀਟਿੰਗ ਜੋ ਸਾਡੀਆਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਇੱਕ ਪ੍ਰਪੋਜ਼ਲ ਰੱਖਿਆ ਸੀਗਾ ਕਿ ਜੋ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਡੌਗਸ ਹੈਗੇ ਨੇ, ਉਹਨਾਂ ਦੀ ਇੱਕ ਮਾਸ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾਵੇ under the ABC program, Animal Birth Control Program। Meeting ਉਹ ਹੋ ਚੁੱਕੀ ਹੈ, ਸਾਡੇ ਵੱਲੋਂ ਇੱਕ ਪ੍ਰਪੋਜ਼ਲ ਹੋ ਚੁੱਕਿਆ ਹੈ, ਲੇਕਿਨ ਇੱਕ ਦੁਬਾਰਾ ਕਨਫਰਮੇਸ਼ਨ ਲਈ ਮੀਟਿੰਗ ਹੋਣੀ ਹੈ, ਜੋ ਕਿ ਇੰਟਰਸੈਕਟਰਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਮਲਟੀਪਲ ਸੈਕਟਰਸ ਜਿਹੜੇ ਇਨਵੋਲਵ ਹੁੰਦੇ ਨੇ ਔਰ ਐਨਜੀਓਜ਼ ਇਨਵੋਲਵ ਹੁੰਦੇ ਨੇ। ਸੋ ਮੀਟਿੰਗ ਅਸੀਂ ਡੀਸੀ ਸਾਹਿਬ ਦੇ ਨਾਲ ਡਿਸਕਸ ਕਰਕੇ, ਉਹਨਾਂ ਟਾਈਮ ਲੈ ਕੇ ਨੈਕਸਟ ਵੀਕ ਮੇਬੀ ਇਸ ਨੂੰ ਲਾਈਕ ਅਮਲ ਦੇ ਵਿੱਚ ਲਿਆਂਦਾ ਜਾਏਗਾ ਔਰ ਛੇਤੀ ਹੀ ਇੱਥੇ ਇੱਕ Animal Birth Control Program start ਕੀਤਾ ਜਾਏਗਾ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਡੋਗ ਬਾਈਟ ਦੇ ਕੇਸਿਸ ਆ ਚੁੱਕੇ ਨੇ ਕੰਪੈਰੀਟਿਵਲੀ ਲਾਸਟ ਈਅਰ ਔਰ ਇਸ ਸਾਲ ਕਿੰਨੇ?
ਲਾਸਟ ਈਅਰ ਜੋ ਸੀਗੇ 2024 ਦੇ ਵਿੱਚ ਆਪਣੇ ਕੋਲੇ ਅਬਾਊਟ 7400 ਸਮਥਿੰਗ, ਲਾਈਕ 7000 ਆਪਾਂ ਮੰਨ ਕੇ ਚੱਲਦੇ ਹਾਂ, 7000 ਕੇਸ ਸੀਗੇ। ਸਾਡੇ ਕੋਲੇ ਹੁਣ ਜਿਹੜੇ ਕੇਸ ਰਿਪੋਰਟ ਹੋਏ ਨੇ, 3000 ਦੇ ਕਰੀਬ ਜਿਹੜੇ ਹੈਗੇ ਨੇ ਸਾਡੇ ਕੋਲੇ ਡੋਗ ਬਾਈਟ ਦੇ ਕੇਸ, ਔਰ ਵਿੱਚੋਂ 500 ਕੇਸ ਜਿਹੜੇ ਨੇ ਪੈਟ ਡੌਗਸ ਦੇ ਨੇ ਔਰ ਸਟਰੀਟ ਡੌਗਸ ਦੇ ਨੇ।
ਤੇ ਜੋ ਡੋਗ ਬਾਈਟ ਦਾ ਕੋਈ ਸ਼ਿਕਾਰ ਹੁੰਦਾ ਹੈ ਤਾਂ ਉਸ ਨੂੰ ਵੈਕਸੀਨੇਸ਼ਨ ਦੀ ਫੈਸਿਲਿਟੀ ਕਿੱਥੇ ਕਿੱਥੇ ਹੈਲਥ ਡਿਪਾਰਟਮੈਂਟ ਵੱਲੋਂ ਮਿਲਦੀ ਹੈ?
ਦੇਖੋ, ਸਾਡੇ ਜ਼ਿਲ੍ਹੇ ਦੇ ਵਿੱਚ ਸਾਰੇ ਜੋ ਵੀ ਪੰਜਾਬ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ ਜਾਂ under the guidelines, district hospital, SDH, CHC, PHC level ਤੇ ਸਾਡੇ ਕੋਲੇ ਸਭ ਜਗ੍ਹਾ ਤੇ ਜੋ ਐਂਟੀ ਰੇਬੀਜ਼ ਵੈਕਸੀਨ ਔਰ ਸੀਰਮ ਦੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ। ਔਰ ਹੁਣ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਨੇ ਪੰਜਾਬ ਦੇ ਵਿੱਚ, ਉਹ ਵੀ ਹੈਲਥ ਮਿਨਿਸਟਰ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈਗੇ, ਉੱਥੇ ਹੀ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ 20 ਆਮ ਆਦਮੀ ਕਲੀਨਿਕ ਨੇ ਜਿੱਥੇ ਕਿ ਐਂਟੀ ਰੇਬੀਜ਼ ਵੈਕਸੀਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਔਰ ਲੋਕੀ ਇਸ ਚੀਜ਼ ਦਾ, ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
24/7 ਕਿੱਥੇ, ਕਿਹੜੇ ਪੁਆਇੰਟਸ ਨੇ ਜਿੱਥੇ 24/7 ਨੇ ਫੈਸਿਲਿਟੀ ਵੈਕਸੀਨੇਸ਼ਨ?
ਸਾਡੇ ਕੋਲੇ ਜੋ ਇੱਕ ਸਾਡਾ ਮਾਡਲ ਕਲੀਨਿਕ ਹੈਗਾ for anti rabies vaccine, that is district hospital, ਜਿੱਥੇ ਕਿ 24x7 ਅਵੇਲੇਬਿਲਿਟੀ ਹੁੰਦੀ ਹੈਗੀ ਹੈ ਵੈਕਸੀਨੇਸ਼ਨ ਦੀ, ਔਰ ਮੰਡੀ ਗੋਬਿੰਦਗੜ੍ਹ ਵੀ ਹੈ।
ਮੈਡਮ, ਇਹਦੇ ਚ ਕਿੰਨੇ ਕੁ ਕੇਸ ਐਸੇ ਆ ਜਿਨ੍ਹਾਂ ਦੇ ਕਲੇਮ ਵਾਸਤੇ ਤੁਸੀਂ ਦਿੱਤਾ ਲੋਕਾਂ ਨੂੰ?
20 ਤੋਂ 25 ਕੇਸਿਸ ਜਿਹੜੇ ਹੈਗੇ ਨੇ, ਫਾਈਲਸ ਜਿਹੜੀਆਂ ਮੂਵ ਹੋਈਆਂ ਨੇ, ਜਿਸ ਤਰ੍ਹਾਂ ਕਿ ਖਮਾਣੋ ਤੋਂ, ਸਰਹੰਦ ਤੋਂ, ਜਿਹੜੀਆਂ ਬੱਸੀ ਪਠਾਣਾ ਤੋਂ ਏਰੀਆਜ਼ ਜਿਹੜੇ ਹੈਗੇ ਨੇ, ਅਸੀਂ ਫਾਈਲਸ ਜਿਹੜੀਆਂ ਹੈਗੀਆਂ ਡੀਸੀ ਸਾਹਿਬ ਨੂੰ ਇਸ ਲਈ ਕਲੇਮ ਲਈ ਭੇਜੀਆਂ।
ਇੱਕ ਲੋਕ ਨਾ ਝਾੜ ਫੂਕ ਲਈ ਬਹੁਤ ਚਲੇ ਜਾਂਦੇ ਆ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ, ਇਹ ਸਾਰੀ ਜੋ ਸਾਡੇ ਆਮ ਜਨਤਾ ਹੈ, ਸਭ ਨੂੰ ਮੇਰੀ ਅਪੀਲ ਹੈ ਕਿ ਜੇਕਰ ਦੇਖੋ, ਜਾਨਵਰਾਂ ਨੇ ਹਰ ਚੀਜ਼ ਦਾ ਹੱਲ ਹੁੰਦਾ ਹੈ। ਜੇਕਰ ਰੇਬੀਜ਼ 100% ਫੇਟਲ ਹੈ ਤਾਂ 100% ਪ੍ਰੀਵੈਂਟੇਬਲ ਹੈ। ਇਸ ਦੀ ਰੋਕਥਾਮ, ਇਸ ਦੀ ਅੱਛੀ ਵੈਕਸੀਨੇਸ਼ਨ ਨਾਲ, ਕੰਪਲੀਟ ਵੈਕਸੀਨੇਸ਼ਨ ਨਾਲ, ਕੰਪਲੀਟ ਟ੍ਰੀਟਮੈਂਟ ਨਾਲ ਇਸ ਨੂੰ ਰੋਕਿਆ ਜਾਂਦਾ ਹੈ। ਕੋਈ ਵੀ ਵਾਈਲਡ ਜਾਨਵਰ, ਕੋਈ ਵੀ ਵਾਈਲਡ ਐਨੀਮਲ, ਜਿਹਦੇ ਵਿੱਚ ਕਿ ਕੁੱਤਾ, ਬਿੱਲੀ, ਬਾਂਦਰ, ਗਲਹਿਰੀ, ਨੇਵਲਾ, ਕੋਈ ਵੀ ਜਾਨਵਰ ਜੇਕਰ ਤੁਹਾਨੂੰ ਕੱਟਦਾ ਹੈ, ਟਾਈਮਲੀ ਜਿੰਨੀ ਜਲਦੀ ਹੋ ਸਕਦਾ ਹੈ, ਤੁਸੀਂ ਆਪਣੇ ਨੀਅਰਲੀ ਹੈਲਥ ਫੈਸਿਲਿਟੀ ਵਿੱਚ ਜਾਓ ਔਰ ਉੱਥੇ ਜਾ ਕੇ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ। ਬਿਲਕੁਲ ਕਿਸੇ ਝਾੜ ਫੂਕ 'ਚ ਨਹੀਂ ਪੈਣਾ ਹੈਗਾ, ਕਿਸੇ ਬਾਬੇ ਦੇ ਚੱਕਰ 'ਚ ਨਹੀਂ ਪੈਣਾ ਹੈਗਾ, ਕੋਈ ਮਿਰਚਾਂ ਨਹੀਂ ਲਗਾਉਣੀਆਂ ਹੈਗੀਆਂ। ਇੱਕ ਚੀਜ਼ ਹੈ, ਜਦੋਂ ਬਾਈਟ ਹੋ ਗਈ, ਇੱਕ ਚੀਜ਼ ਜੋ ਸਭ ਤੋਂ ਪਹਿਲਾਂ ਕਰਨੀ ਹੈ, ਸਭ ਤੋਂ ਪਹਿਲਾਂ ਆਪਣੇ ਵੂੰਡ ਨੂੰ, ਆਪਣੇ ਜ਼ਖਮ ਨੂੰ 15 ਮਿੰਟ ਵਾਸਤੇ ਧੋ ਲਓ ਸਾਬਣ ਨਾਲ ਤੇ ਪਾਣੀ ਨਾਲ। 50 ਤੋਂ 60% ਕਵਰੇਜ ਉੱਥੇ ਹੀ ਹੋ ਜਾਂਦੀ ਹੈ। ਤੁਸੀਂ ਆਪਣੇ ਜ਼ਖਮ ਨੂੰ ਜਦੋਂ ਬਾਈਟ ਹੋ ਗਈ ਹੈ, 15 ਤੋਂ 20 ਮਿੰਟ ਵਾਸਤੇ ਚੰਗੇ ਤਰੀਕੇ ਨਾਲ ਵਾਸ਼ ਕਰ ਲਓਗੇ ਤਾਂ ਖਤਰਾ ਉੱਥੇ ਹੀ ਟਲ ਜਾਂਦਾ। ਉਸ ਤੋਂ ਬਾਅਦ ਨਾਲ ਦੀ ਨਾਲ ਜਿੰਨੀ ਜਲਦੀ ਹੋ ਸਕਦਾ ਹੈ ਆਪਣੇ ਨੀਅਰ ਬਾਏ, ਨੇੜਲੇ ਆਪਣੀ ਹੈਲਥ ਫੈਸਿਲਿਟੀ 'ਚ ਜਾਓ, ਜਿੱਥੇ ਕਿ ਤੁਸੀਂ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ, ਆਪਣਾ ਕਾਰਡ ਬਣਵਾਓ ਔਰ ਚਾਰ ਟੀਕੇ ਲਗਵਾਉਣੇ ਜ਼ਰੂਰੀ ਨੇ। ਵਿੱਚੋਂ ਨਹੀਂ ਛੱਡਣਾ ਹੁੰਦਾ ਟ੍ਰੀਟਮੈਂਟ, ਵਿੱਚੋਂ ਵੈਕਸੀਨੇਸ਼ਨ ਨਹੀਂ ਛੱਡਣੀ ਹੁੰਦੀ। 0, 3, 7, 21 ਔਰ 20 ਡੇ, ਚਾਰ ਟੀਕੇ ਲੱਗਦੇ ਨੇ, ਚਾਰੋਂ ਟੀਕੇ ਕੰਪਲੀਟ ਕਰਾਉਣੇ ਬਿਲਕੁਲ ਜ਼ਰੂਰੀ ਨੇ।